ਖੰਨਾ ਤੋਂ ਇੱਕ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਆਪਣੇ ਸਾਥੀ ਨੂੰ, ਜਿਹਨੂੰ ਉਹ ਆਪਣਾ ਪਤੀ ਦੱਸ ਰਹੀ ਸੀ, ਉਹਦੀ ਲਾਸ਼ ਨੂੰ ਗੱਡੀ ਦੇ ਵਿੱਚ ਛੱਡ ਕੇ ਭੱਜ ਗਈ। ਤਾਂ ਉਸ ਵੇਲੇ ਖੰਨਾ ਦੇ ਵਿੱਚ ਹੜਕੰਪ ਮਚ ਗਿਆ। ਦੱਸਿਆ ਜਾ ਰਿਹਾ ਕਿ ਇਹ ਜਿਹੜੇ ਦੋਨੇ ਮਰਦ ਤੇ ਔਰਤ ਸੀ, ਇਹ 30 ਤੋਂ 35 ਸਾਲ ਤੇ ਜਿਹੜਾ ਆਦਮੀ ਸੀਗਾ ਉਹ 45-50 ਸਾਲ ਦੇ ਕਰੀਬ ਜਿਹਦੀ ਉਮਰ ਦੱਸੀ ਜਾ ਰਹੀ ਆ। ਖੰਨਾ ਦੇ ਵਿੱਚ ਪਹੁੰਚੇ। ਖੰਨਾ ਦੇ ਵਿੱਚ ਉਹ ਆਦਮੀ ਆਪਣੀ ਗੱਡੀ ਰੋਕਦਾ ਹੈ ਕਿ ਮੈਨੂੰ ਬਾਥਰੂਮ ਆਇਆ ਹੈ, ਤਾਂ ਇਸ ਕਰਕੇ ਉਹ ਗੱਡੀ ਦੇ ਵਿੱਚੋਂ ਉਤਰਦਾ। ਜਦੋਂ ਉਹ ਉਤਰਦਾ ਹੈ ਤਾਂ ਉਹਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਆ। ਨਾਲ ਦੀ ਜਿਹੜੀ ਸਾਥੀ ਔਰਤ ਹੁੰਦੀ ਆ, ਉਹ ਆਦਮੀ ਨੂੰ ਪਾਣੀ ਪਿਲਾਉਂਦੀ ਆ। ਤਾਂ ਜਦੋਂ ਬੰਦੇ ਦੀ ਹਾਲਤ ਠੀਕ ਨਹੀਂ ਹੁੰਦੀ ਤਾਂ ਉਹ ਉਹਨੂੰ ਲੈ ਕੇ ਇੱਕ ਪ੍ਰਾਈਵੇਟ ਕਲੀਨਿਕ ਦੇ ਵਿੱਚ ਜਾਂਦੀ ਆ, ਤਾਂ ਉੱਥੇ ਉਹਦਾ ਚੈੱਕਅਪ ਕਰਾਉਂਦੀ ਆ। ਤਾਂ ਉੱਥੇ ਉਹ ਜਿਹੜੇ ਕਲੀਨਿਕ ਵਾਲੇ ਹੁੰਦੇ ਆ, ਉਹ ਦੱਸਦੇ ਆ ਕਿ ਇਸ ਆਦਮੀ ਦੀ ਜਿਹੜੀ ਮੌਤ ਹੋ ਚੁੱਕੀ ਆ। ਤਾਂ ਉਹ ਦੋ ਤਿੰਨ ਹੋਰ ਉੱਥੇ ਔਰਤ ਜਿਹੜੀ ਹੈਗੀ ਆ ਰੋਣ ਲੱਗ ਜਾਂਦੀ ਹੈ ਤੇ ਜਿਹੜੇ ਦੋ ਤਿੰਨ ਮੁੰਡਿਆਂ ਦਾ ਸਹਾਰਾ ਲੈ ਕੇ ਉਹ ਔਰਤ ਕਹਿੰਦੀ ਹੈ ਕਿ ਮੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਕਿਰਪਾ ਕਰਕੇ ਮੇਰੇ ਨਾਲ ਜਿਹੜਾ ਮੇਰਾ ਪਤੀ ਆ ਇਹਨੂੰ ਘਰ ਤੱਕ ਛੱਡ ਆਓ। ਤਾਂ ਉਹ ਖੰਨਾ ਦੇ ਮਾਡਲ ਟਾਊਨ ਦੇ ਨੇੜੇ ਆਪਣੇ ਘਰ ਵਿੱਚ ਜਾਣ ਲਈ ਉਹਨਾਂ ਮੁੰਡਿਆਂ ਨੂੰ ਕਹਿੰਦੀ ਆ। ਤਾਂ ਜਿਉਂ ਹੀ ਉਹ ਮੁੰਡੇ ਉਸ ਔਰਤ ਦੇ ਨਾਲ ਗੱਡੀ ਦੇ ਵਿੱਚ ਜਾਂਦੇ ਆ, ਉਹ ਰਸਤੇ ਦੇ ਵਿੱਚ ਉਸ ਔਰਤ ਨਾਲ ਗੱਲਾਂ ਵੀ ਕਰਦੇ ਆ, ਉਹਨੂੰ ਪੁੱਛਦੇ ਆ ਕਿ ਇਹ ਜਿਹੜਾ ਆਦਮੀ ਤੁਹਾਡਾ ਕੀ ਲੱਗਦਾ? ਤਾਂ ਉਹ ਉਹਨਾਂ ਨੂੰ ਦੱਸਦੀ ਆ ਕਿ ਇਹ ਆਦਮੀ ਮੇਰੇ ਘਰ ਵਾਲਾ ਏ, ਇਹ USA ਵਿੱਚ ਰਹਿੰਦਾ ਏ। ਤਾਂ ਉਹ ਪੁੱਛਦੇ ਆ ਵੀ ਤੁਸੀਂ ਵੀ ਉੱਥੋਂ ਹੀ ਆਏ ਹੋ? ਕਹਿੰਦੀ ਨਹੀਂ, ਇਹ ਉੱਥੋਂ ਆਇਆ ਏ ਤੇ ਮੈਂ ਕਦੇ-ਕਦੇ ਇਹਨਾਂ ਦੇ ਪਿੱਛੇ ਜਾਂਦੀ ਆ, ਸਾਡੇ ਬੱਚੇ ਵੀ ਨੇ। ਕਾਫੀ ਸਾਰੀਆਂ ਇਦਾਂ ਦੀਆਂ ਗੱਲਾਂ ਉਹਨਾਂ ਦੀਆਂ ਰਸਤੇ ਦੇ ਵਿੱਚ ਹੁੰਦੀਆਂ ਨੇ। ਤਾਂ ਜਿਉਂ ਹੀ ਉਹ ਲਾਸ਼ ਲੈ ਕੇ ਖੰਨਾ ਮਾਡਲ ਟਾਊਨ ਟੈਂਕੀ ਵਾਲੀ ਜਗ੍ਹਾ ਦੇ ਨੇੜੇ ਪਹੁੰਚਦੇ ਆ, ਤਾਂ ਉਹ ਔਰਤ ਉਹਨਾਂ ਮੁੰਡਿਆਂ ਨੂੰ ਗੱਡੀ ਰੋਕਣ ਦੇ ਵਾਸਤੇ ਕਹਿੰਦੀ ਆ। ਤਾਂ ਜਿਉਂ ਹੀ ਉਹ ਗੱਡੀ ਰੋਕਦੇ ਆ ਤਾਂ ਉਹ ਮੁੰਡਿਆਂ ਨੂੰ ਕਹਿੰਦੀ ਆ ਕਿ ਤੁਸੀਂ ਚਲੇ ਜਾਓ, ਮੈਂ ਆਪਣੇ ਘਰਦਿਆਂ ਨੂੰ ਅੱਗੇ ਬੁਲਾ ਲੈਂਦੀ ਆ, ਉਹ ਆ ਕੇ ਇਸ ਲਾਸ਼ ਨੂੰ ਲੈ ਜਾਣਗੇ। ਤਾਂ ਜਾਂ ਕਹਿੰਦੀ ਇਸ ਤਰ੍ਹਾਂ ਕਰੋ ਵੀ ਤੁਸੀਂ ਇੱਥੇ ਰੁਕੋ ਲਾਸ਼ ਦੇ ਕੋਲ ਤੇ ਮੈਂ ਚਲੇ ਜਾਂਦੀ ਆ। ਜਦੋਂ ਉਹ ਮੁੰਡੇ ਨਹੀਂ ਜਾਂਦੇ ਤਾਂ ਉਹ ਔਰਤ ਜਿਹੜੀ ਕਹਿੰਦੀ ਆ ਕਿ ਮੇਰੇ ਘਰ ਦੇ ਜਿਹੜੇ ਜੀ ਨੇ ਉਹਨਾਂ ਦੇ ਸੁਭਾਅ ਬੜੇ ਕੱਬੇ ਨੇ, ਉਹ ਬੜੇ ਗਰਮ ਸੁਭਾਅ ਦੇ ਨੇ, ਇਸ ਕਰਕੇ ਮੈਂ ਘਰਦਿਆਂ ਨੂੰ ਬੁਲਾ ਕੇ ਲੈ ਕੇ ਆਉਂਦੀ ਆ। ਤਾਂ ਮੁੰਡੇ ਵਿਚਾਰੇ ਲਾਸ਼ ਦੇ ਕੋਲ, ਉਹ ਗੱਡੀ ਦੇ ਕੋਲ ਰੁਕੇ ਰਹਿੰਦੇ ਆ, ਜਿਹੜੇ ਮੁੰਡੇ ਉਸ ਔਰਤ ਨੂੰ ਤੇ ਉਸ ਲਾਸ਼ ਨੂੰ ਛੱਡਣ ਆਏ ਹੁੰਦੇ ਆ। ਤਾਂ ਮੁੰਡੇ ਉੱਥੇ ਖੜ੍ਹੇ ਖੜ੍ਹੇ ਔਰਤ ਦੀ ਉਡੀਕ ਕਰ ਰਹੇ ਹੁੰਦੇ ਆ ਕਿ ਔਰਤ ਆਪਣੇ ਘਰਦਿਆਂ ਨੂੰ ਲੈ ਕੇ ਆਵੇਗੀ ਲਾਸ਼ ਨੂੰ ਲੈਣ ਵਾਸਤੇ। ਤਾਂ ਇਸੇ ਤਰ੍ਹਾਂ ਘੰਟਾ ਬੀਤ ਜਾਂਦਾ, ਔਰਤ ਵਾਪਸ ਨਹੀਂ ਆਉਂਦੀ। ਤਾਂ ਮੁੰਡਿਆਂ ਨੂੰ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਤੇ ਉਹ 1 ਘੰਟੇ ਦੇ ਬਾਅਦ ਜਾ ਕੇ ਮੋਰਚਰੀ ਦੇ ਵਿੱਚ ਉਸ ਲਾਸ਼ ਨੂੰ ਰਖਾਉਂਦੇ ਆ। ਉਹ ਡਾਕਟਰ ਨੂੰ ਰਿਕੁਐਸਟ ਕਰਦੇ ਆ ਤੇ ਕਹਿੰਦੇ ਆ ਕਿ ਅਸੀਂ ਪੁਲਿਸ ਕੋਲ ਇਹਦਾ ਮਾਮਲਾ ਦਰਜ ਕਰਾਉਂਦੇ ਆ। ਤਾਂ ਇਹਦੇ ਤੇ ਜਿਹੜਾ ਖੰਨਾ ਹਸਪੀਟਲ ਦੀ ਮੋਰਚਰੀ ਦੇ ਵਿੱਚ ਜਿਹੜੀ ਉਹ ਲਾਸ਼ ਰੱਖੀ ਜਾਂਦੀ ਆ।
ਤਾਂ ਉਹਨਾਂ ਮੁੰਡਿਆਂ ਨੇ ਫਿਰ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾਇਆ। ਦੱਸਿਆ ਜਾ ਰਿਹਾ ਕਿ ਜਿਹੜਾ ਉਹ ਮਰਨ ਵਾਲਾ ਆਦਮੀ ਆ, ਉਹ USA ਵਿੱਚ ਰਹਿੰਦਾ ਸੀ ਤੇ ਨਰੇਸ਼ ਮਾਨ ਉਹਦਾ ਨਾਂ ਦੱਸਿਆ ਜਾ ਰਿਹਾ ਏ। ਤਾਂ ਇਹ ਔਰਤ ਕੌਣ ਹੈ, ਉਹਦੀ ਪਤਨੀ ਆ ਜਾਂ ਨਹੀਂ, ਇਹਦਾ ਫਿਲਹਾਲ ਕੁਝ ਵੀ ਪਤਾ ਨਹੀਂ ਲੱਗਾ। ਤੇ ਉਹ ਔਰਤ ਇਸ ਆਪਣੇ ਨਾਲ ਦੇ ਸਾਥੀ ਨੂੰ, ਜਦੋਂ ਉਹ ਮੌਤ ਦੇ ਮੂੰਹ ਵਿੱਚ ਜਾ ਚੁੱਕਾ ਸੀ, ਇਸ ਤਰੀਕੇ ਕਿਉਂ ਛੱਡ ਕੇ ਗਈ, ਇਹ ਵੱਡੇ ਸਵਾਲ ਪੈਦਾ ਹੋ ਗਏ ਨੇ। ਤਾਂ ਇਹ ਪੂਰੇ ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਆਖਰ ਆਪਣੇ ਨਾਲ ਦੇ ਸਾਥੀ ਨੂੰ, ਜਿਹੜਾ ਜਿਹੜਾ ਮਰ ਹੀ ਚੁੱਕਾ ਸੀ, ਜਿਹਦੀ ਮੌਤ ਹੀ ਹੋ ਚੁੱਕੀ ਸੀ, ਉਸ ਆਦਮੀ ਨੂੰ ਇਹ ਔਰਤ ਇਸ ਤਰੀਕੇ ਛੱਡ ਕੇ ਕਿਉਂ ਭੱਜੀ? ਇਸ ਪੂਰੀ ਘਟਨਾ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਤਾਂ ਜਦੋਂ ਦੀ ਇਹ ਘਟਨਾ ਖੰਨਾ ਦੇ ਵਿੱਚ ਵਾਪਰੀ ਆ, ਉੱਥੇ ਇੱਕ ਤਰੀਕੇ ਹੜਕੰਪ ਮੱਚ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਪੂਰੀ ਘਟਨਾ ਦੀਆਂ ਜਿਹੜੀਆਂ ਸੀਸੀਟੀਵੀਜ਼ ਵੀਡੀਓ ਨੇ, ਉਹ ਵੀ ਸਾਹਮਣੇ ਆ ਚੁੱਕੀਆਂ ਨੇ। ਤੁਸੀਂ ਸਕਰੀਨ ਤੇ ਜਿਹੜੀਆਂ ਵੀਡੀਓਜ਼ ਦੇਖ ਰਹੇ ਹੋ, ਇਹ ਉਹ ਇਸ ਘਟਨਾ ਦੀਆਂ ਸੀਸੀਟੀਵੀ ਵੀਡੀਓਜ਼ ਨੇ, ਜਿਹਦੇ ਵਿੱਚ ਉਹ ਗੱਡੀ ਤੇ ਔਰਤ ਦਿਖਾਈ ਦੇ ਰਹੇ ਨੇ। ਪੂਰੀ ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਆ ਕਿ ਇੱਕ ਮਰਦ ਤੇ ਔਰਤ ਇੱਕ ਗੱਡੀ ਦੇ ਵਿੱਚ ਖੰਨਾ ਵਿੱਚ ਆਉਂਦੇ ਨੇ। ਤਾਂ ਜਦੋਂ ਖੰਨਾ ਵਿੱਚ ਉਹ ਗੱਡੀ ਐਂਟਰ ਕਰਦੀ ਆ, ਤਾਂ ਆਦਮੀ ਕਹਿੰਦਾ ਹੈ ਕਿ ਮੈਨੂੰ ਬਾਥਰੂਮ ਆਉਂਦਾ। ਬਾਥਰੂਮ ਕਰਨ ਦੇ ਲਈ ਜਦੋਂ ਉਹ ਗੱਡੀ ਰੋਕਦੇ ਨੇ, ਤਾਂ ਆਦਮੀ ਨੂੰ ਉਹਨੂੰ ਚੱਕਰ ਆਉਣ ਲੱਗ ਜਾਂਦੇ ਨੇ ਆਦਮੀ ਨੂੰ। ਤਾਂ ਔਰਤ ਜਿਹੜੀ ਨਾਲ ਦੀ, ਉਹ ਉਸ ਆਦਮੀ ਦੀ ਔਰਤ ਹੁੰਦੀ ਹੈ, ਜਿਹੜੀ ਆਪਣੇ ਆਪ ਨੂੰ ਉਸ ਆਦਮੀ ਦੀ ਪਤਨੀ ਦੱਸ ਰਹੀ ਹੁੰਦੀ ਆ, ਤਾਂ ਉਸ ਆਦਮੀ ਨੂੰ ਪਾਣੀ ਪਿਲਾਉਣ ਦੀ ਕੋਸ਼ਿਸ਼ ਕਰਦੀ ਆ। ਤਾਂ ਜਦੋਂ ਆਦਮੀ ਦੀ ਤਬੀਅਤ ਸਥਿਰ ਨਹੀਂ ਰਹਿੰਦੀ, ਤਾਂ ਉਹ ਔਰਤ ਉਹਨੂੰ ਕਿਸੇ ਨਾ ਕਿਸੇ ਤਰੀਕੇ ਕਲੀਨਿਕ ਵਿੱਚ ਲੈ ਕੇ ਜਾਂਦੀ ਹੈ, ਜਿੱਥੇ ਡਾਕਟਰ ਦੱਸ ਦਿੰਦੇ ਨੇ ਕਿ ਇਸ ਆਦਮੀ ਦੀ ਮੌਤ ਹੋ ਚੁੱਕੀ ਆ। ਤਾਂ ਫਿਰ ਉਹ ਪ੍ਰਾਈਵੇਟ ਕਲੀਨਿਕ ਦੇ ਮੁਲਾਜ਼ਮਾਂ ਨੂੰ ਲੈ ਕੇ, ਜਿਹੜੇ ਵਰਕਰ ਉੱਥੇ ਹੁੰਦੇ ਆ ਉਹਨਾਂ ਨੂੰ, ਕਿਸੇ ਦੀ ਹੈਲਪ ਲੈ ਕੇ, ਮਤਲਬ ਤਿੰਨ ਮੁੰਡਿਆਂ ਦੀ ਹੈਲਪ ਲੈ ਕੇ ਉਹ ਉਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਕਿਰਪਾ ਕਰਕੇ ਜਿਹੜਾ ਇਹ ਆਦਮੀ ਆ, ਮੇਰੇ ਨਾਲ ਮੇਰੇ ਘਰ ਵਾਲੇ ਦੀ ਲਾਸ਼ ਸਾਡੇ ਘਰ ਤੱਕ ਪਹੁੰਚਾਈ ਜਾਵੇ। ਤਾਂ ਉਹ ਮੁੰਡੇ ਇਸ ਦੁੱਖ ਦੀ ਘੜੀ ਦੇ ਵਿੱਚ ਔਰਤ ਦੀ ਮਦਦ ਕਰਦੇ ਆ। ਤਾਂ ਜਿਉਂ ਹੀ ਉਹ ਖੰਨਾ ਮਾਡਲ ਟਾਊਨ ਟੈਂਕੀ ਵਾਲੀ ਜਗ੍ਹਾ ਦੇ ਕੋਲ ਪਹੁੰਚਦੇ ਆ, ਤਾਂ ਔਰਤ ਕਹਿੰਦੀ ਆ ਕਿ ਗੱਡੀ ਰੋਕ ਦਿਓ, ਮੇਰੇ ਘਰ ਦੇ ਬਹੁਤ ਕੱਬੇ ਸੁਭਾਅ ਦੇ ਨੇ, ਗੁੱਸੇ ਵਾਲੇ ਨੇ, ਬਹੁਤ ਗਰਮ ਨੇ, ਤਾਂ ਮੈਂ ਤੁਹਾਨੂੰ ਇਸ ਤਰੀਕੇ ਘਰੇ ਨਹੀਂ ਲਿਜਾ ਸਕਦੀ, ਮੈਂ ਘਰਦਿਆਂ ਨੂੰ ਬੁਲਾ ਕੇ ਲਿਆਉਂਦੀ ਆ ਜਾਂ ਤੁਸੀਂ ਇੱਥੋਂ ਚਲੇ ਜਾਓ। ਤਾਂ ਮੁੰਡੇ ਨਹੀਂ ਜਾਂਦੇ, ਉਹ ਉੱਥੇ ਹੀ ਗੱਡੀ ਦੇ ਕੋਲ ਰੁਕੇ ਰਹਿੰਦੇ ਆ। ਤਾਂ ਔਰਤ ਉਹਨਾਂ ਨੂੰ ਇਹ ਕਹਿ ਕੇ ਚਲੀ ਜਾਂਦੀ ਕਿ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਦੀ ਆ। ਜਿਉਂ ਹੀ ਔਰਤ ਜਾਂਦੀ ਆ, ਤਾਂ ਮੁੰਡੇ ਵਿਚਾਰੇ ਉੱਥੇ ਖੜੇ ਔਰਤ ਨੂੰ ਉਡੀਕ ਰਹੇ ਹੁੰਦੇ ਆ। ਘੰਟਾ ਬੀਤ ਜਾਂਦਾ, ਘੰਟੇ ਬੀਤਣ ਦੇ ਬਾਅਦ ਵੀ ਉਹ ਜਿਹੜੀ ਔਰਤ ਸੀਗੀ, ਉਸ ਜਗ੍ਹਾ ਤੇ ਨਹੀਂ ਆਈ ਲਾਸ਼ ਲੈਣ ਵਾਸਤੇ। ਤਾਂ ਇਹਦੇ ਤੇ ਮੁੰਡਿਆਂ ਨੂੰ ਸ਼ੱਕ ਹੋਣ ਲੱਗਦਾ ਤੇ ਫਿਰ ਉਹ ਜਾ ਕੇ ਜਿਹੜੀ ਉਹ ਲਾਸ਼ ਸੀ, ਉਹਨੂੰ ਮੋਰਚਰੀ ਦੇ ਵਿੱਚ ਰਖਾਉਂਦੇ ਨੇ। ਤਾਂ ਫਿਰ ਉਹ ਪੁਲਿਸ ਨੂੰ ਇਸ ਘਟਨਾ ਦੀ ਸੂਚਨਾ ਦਿੰਦੇ ਨੇ। ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਤੇ ਇਸ ਜਿਹੜਾ ਪੂਰੀ ਘਟਨਾਕ੍ਰਮ ਆ, ਇਹਦੀਆਂ ਜਿਹੜੀਆਂ ਸੀਸੀਟੀਵੀਜ਼ ਵੀਡੀਓ ਨੇ, ਜਿਹਦੇ ਵਿੱਚ ਉਹ ਔਰਤ ਨਜ਼ਰ ਆ ਰਹੀ ਆ ਤੇ ਉਹ ਗੱਡੀ ਵੀ ਨਜ਼ਰ ਆ ਰਹੀ ਆ, ਉਹ ਜਿਹੜੀਆਂ ਸੀਸੀਟੀਵੀਜ਼ ਵੀਡੀਓ ਨੇ, ਉਹ ਵੀ ਸਾਹਮਣੇ ਆ ਚੁੱਕੀਆਂ ਨੇ।